ਵੇਖਿਆ ਤੁਸੀਂ ਉਹਨੂੰ ਘਰ ਦੇ ਮੈਂਬਰਾਂ ਵਾਂਗੂ ਟਰੀਟ ਕਰਦੇ ਸੀ, ਮਾਤਾ ਕੋਲੇ ਬਹਾ ਕੇ ਰੋਟੀਆਂ ਖਾਂਦਾ ਹੁੰਦਾ ਸੀ।
ਤੇ ਕੀਤਾ ਹੀ ਸੀ ਮੈਂ ਤੇ ਆਪਦੇ ਵਾਂਗੂ ਕਰਦੀ, ਰੋਟੀ ਪਾਣੀ ਵੀ ਆਪਦੇ ਨਾਲ ਦਾ ਦੇਈਦਾ ਸੀ। ਇਹੋ ਜਿਹਾ ਆਪ ਖਾਈਦਾ ਸੀ, ਉਹੋ ਜਿਹਾ ਰੋਟੀ ਪਾਣੀ ਦੇਈਦਾ ਸੀ।
ਵਧੀਆ ਹੀ ਦੇਈਦਾ।
ਅਸੀਂ ਤਾਂ ਵਿਤਕਰਾ ਕੀਤਾ ਹੀ ਨਹੀਂ।
ਬੱਕਰਾ ਦੇਈਦਾ ਸੀ ਦਿਨ ਤਿਉਹਾਰ ਨੂੰ।
ਦਿਨ ਦਿਹਾੜ ਦੇ ਵੀ ਵੱਖਰੇ ਉਹਦੇ ਹੁੰਦੀ ਸੀ ਨਾ।
ਦਿਨ ਦਿਹਾੜ ਵੱਖਰਾ, ਮਠਿਆਈ ਵਾਧੂ, ਜਿੰਨੀ ਭਾਜੀ ਚਾਜੀ ਆ ਜਾਂਦੀ ਉਹ ਵੀ ਸਾਰੀ ਉਹਨੂੰ, ਜਿੰਨੇ ਕੇਕ ਆ ਗਏ ਉਹ ਵੀ ਉਹਨੂੰ।
ਹੁਣ ਨਹੀਂ ਲਾਉਣਾ ਜੇ?
ਹੁਣ ਕਾਹਦਾ ਲਾਉਣਾ, ਹੁਣ ਜਾਵੇ ਜਾਂ
ਦੋ ਵਾਰੀ ਅੱਗੇ ਹਟ ਕੇ ਆਇਆ ਵਾਪਸ।
ਕਾਹਦਾ ਲਾਉਣਾ, ਹੁਣ ਜਾਵੇ ਜਾਂ ਦਿਨ ਦਿਹਾੜ ਰੋਟੀ ਪਾਣੀ ਵੀ ਆਪਦੇ ਨਾਲ ਦਾ ਦੇਈਦਾ ਸੀ। ਇਹੋ ਜਿਹਾ ਆਪ ਖਾਈਦਾ ਸੀ, ਉਹੋ ਜਿਹਾ ਰੋਟੀ ਪਾਣੀ ਦੇਈਦਾ ਸੀ।
ਵਧੀਆ ਹੀ ਦੇਈਦਾ।
ਅਸੀਂ ਤਾਂ ਵਿਤਕਰਾ ਕੀਤਾ ਹੀ ਨਹੀਂ।
ਬੱਕਰਾ ਦੇਈਦਾ ਸੀ ਦਿਨ ਤਿਉਹਾਰ ਨੂੰ।
ਦਿਨ ਦਿਹਾੜ ਦੇ ਵੀ ਵੱਖਰੇ ਉਹਦੇ ਹੁੰਦੀ ਸੀ ਨਾ।
ਦਿਨ ਦਿਹਾੜ ਵੱਖਰਾ, ਮਠਿਆਈ ਵਾਧੂ, ਜਿੰਨੀ ਭਾਜੀ ਚਾਜੀ ਆ ਜਾਂਦੀ ਉਹ ਵੀ ਸਾਰੀ ਉਹਨੂੰ, ਜਿੰਨੇ ਕੇਕ ਆ ਗਏ ਉਹ ਵੀ ਉਹਨੂੰ।
ਹੁਣ ਨਹੀਂ ਲਾਉਣਾ ਜੇ?
ਹੁਣ ਕਾਹਦਾ ਲਾਉਣਾ, ਹੁਣ ਜਾਵੇ ਜਾਂ
ਦੋ ਵਾਰੀ ਅੱਗੇ ਹਟ ਕੇ ਆਇਆ ਵਾਪਸ।